ਸਾਵਣ ਮਹੀਨੇ ਦੇ ਮਾਤਾ ਚਿੰਤਪੂਨੀ ਦੇ ਨਵਰਾਤਰ ਅਤੇ ਮਾਤਾ ਰਾਣੀ ਦੇ ਦਰਬਾਰ ਤੇ ਲੱਗੇ ਮੇਲੇ ਜਿਸ ਕਾਰਨ ਦੇਸ਼ ਵਿਦੇਸ਼ ਤੋਂ ਮਾਤਾ ਦੇ ਭਗਤ ਹੁਸ਼ਿਆਰਪੁਰ ਤੋਂ ਲੈ ਕੇ ਹਿਮਾਚਲ ਮਾਤਾ ਚਿੰਤਪੂਨੀ ਦੇ ਦਰਬਾਰ ਤੱਕ ਲੰਗਰ ਲਗਾਉਂਦੇ ਹਨ ਅਤੇ ਲੱਖਾਂ ਦੀ ਗਿਣਤੀ ਵਿੱਚ ਭਗਤ ਦਰਸ਼ਨਾਂ ਲਈ ਆਉਂਦੇ ਹਨ ਜਿਸ ਕੰ ਸਾਰੇ ਰਾਸਤੇ ਵਿੱਚ ਰੌਣਕਾਂ ਦੇਖਣ ਨੂੰ ਮਿਲਦੀਆਂ ਹਨ ਇਨ੍ਹਾਂ ਰੌਣਕਾਂ ਵਿੱਚ ਤਿੰਨ ਹੁੱਲੜ ਵਸ ਨੌਜਵਾਨ ਜੋ ਕਿ ਐਕਟਿਵਾ ਤੇ ਸਵਾਰ ਹੋ ਕੇ ਉੱਚੀ ਆਵਾਜ਼ ਦੇ ਵਾਜੇ ਨਾਲ ਹੁੱਲੜ ਕਰਦੇ ਨਜ਼ਰ ਆਏ ਜਿਨਦੀ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋਣ ਤੋਂ ਬਾਅਦ ਹੁਸ਼ਿਆਰਪੁਰ ਦੇ ਦਵੰਗ ਅਫਸਰ ਪੀਸੀਆਰ ਇਨਚਾਰਜ ਸੁਭਾਸ਼ ਭਗਤ ਨੇ ਇਸ ਕਾ ਨਾਮੇ ਤੇ ਘਰ ਜਾ ਕੇ ਗਿਫਟ ਦੇ ਕੇ ਸਿਖਾਇਆ ਸਬਕ ਅਤੇ ਹੁੱਲੜਬਾਜੀ ਨਾ ਕਰਨ ਦੇ ਲਗਵਾਏ ਨਾਰੇ ਜਿਹੜੀ ਮੇਲੇ ਦੀ ਮਾਨ ਮਰਿਆਦਾ ਆ ਤੁਸੀਂ ਉਹਨੂੰ ਠੇਸ ਪਹੁੰਚਾਈ ਹੈ ਤੁਹਾਨੂੰ ਇਸ ਤਰ੍ਹਾਂ ਨਹੀਂ ਕਰਨਾ ਚਾਹੀਦਾ ਠੀਕ ਹੈ ਸਿਆਣੇ ਬਣੋ ਇਦਾਂ ਨਹੀਂ ਕਰੀ ਤਾਂ ਬੇਟਾ ਮੇਲਾ ਦੇਖਣਾ ਮੇਲਾ ਦੇਖੋ ਤੁਸੀਂ ਪਰ ਇਹ ਥੋੜੀ ਕਿ ਤੁਸੀਂ ਉੱਚੀ ਉੱਚੀ ਆਵਾਜ਼ਾਂ ਕਰਕੇ ਨਾਇਸ ਪ੍ਰੋਫੈਸ਼ਨ ਕਰੋਗੇ ਅਗਰ ਤੁਸੀਂ ਤੇ ਇਹ ਕਰ ਰਹੇ ਹੋ ਉੱਥੇ ਹਜ਼ਾਰਾਂ ਦੇ ਹਿਸਾਬ ਨਾਲ ਸ਼ਰਧਾਲੂ ਆ ਅਗਰ ਉਹ ਸਾਰੇ ਵਜਾਉਣਗੇ ਤੇ ਫਿਰ ਉਹ ਕੋਈ ਵਧੀਆ ਗੱਲ ਥੋੜੀ ਜਿਹੜੇ ਛੋਟੇ ਬੱਚੇ ਤੁਹਾਨੂੰ ਦੇਖਣਗੇ ਅੱਜ ਤੋਂ ਸਾਲ ਬਾਅਦ ਦੋ ਸਾਲਾਂ ਬਾਅਦ ਉਹ ਵੀ ਇਹੀ ਕਰਨਗੇ ਕਿ ਮਾਤਾ ਚਿੰਤਪੁਰਨੀ ਦਾ ਮੇਲੇ 'ਚ ਏਦਾਂ ਹੁੰਦਾ ਠੀਕ ਹੈ ਅੱਗੇ ਤੇ ਇਸ ਤਰ੍ਹਾਂ ਨਹੀਂ ਕਰਨੀ ਕਰਨਾ ਕਿਹੜੇ ਤੁਹਾਡਾ ਗਿਫਟ ਹੈ ਇਹ ਤੁਹਾਡਾ ਤਿਆਰ ਹੋ ਗਿਆ ਆ ਲਓ ਇਹਨੂੰ ਸੰਭਾਲ ਕੇ ਰੱਖਣਾ ਇਹਦੀ ਇੱਕ ਕਾਪੀ ਕਰਾ ਕੇ ਰੱਖ ਲੈਣੀ ਹੈ ਜਦੋਂ ਅੱਗੇ ਅਗਲੇ ਸਾਲ ਸਨ 25 ਦੇ ਵਿੱਚ ਮਾਤਾ ਜੀ ਦਾ ਮੇਲਾ ਹੋਣਾ ਤੇ ਇਹਨੂੰ ਵੇਖ ਕੇ ਫਿਰ ਜਾਣਾ ਮੇਲੇ 'ਚ ਤੁਹਾਨੂੰ ਫਿਰ ਚੇਤਾ ਰਹੂਗਾ ਠੀਕ ਹੈ ਆ ਲੋ ਤੇ ਮੈਂ ਬਾਕੀ ਜਿਹੜੀ ਸੰਗਤ ਦੂਰ ਦਰਾਡੇੋਂ ਆ ਰਹੀ ਹੈ ਉਹਨਾਂ ਨੂੰ ਵੀ ਬੇਨਤੀ ਕਰਨੀ ਚਾਹੁੰਦਾ ਕਿ ਪਲੀਜ਼ ਟੂ ਵੀਲਰ ਦੇ ਉੱਪਰ ਟ੍ਰਿਪਲਿੰਗ ਨਾ ਕਰੋ ਜਿਹੜੇ ਛੋਟਾ ਹਾਥੀ ਹੈ ਜਾਂ ਡਾਟਾ 407 ਹੈ ਉਹਨਾਂ ਦੇ ਉੱਪਰ ਚੜ ਕੇ ਨਾ ਆਓ ਬੱਸਾਂ ਦੇ ਉੱਪਰ ਚੜ ਕੇ ਆਓ ਮਤਲਬ ਸੀਟਾਂ ਤੇ ਬੈਠ ਕੇ ਉੱਪਰ ਛੱਤਾਂ ਦੇ ਉੱਪਰ ਨਾ ਬੈਠੋ ਤੁਸੀਂ ਮਾਤਾ ਚੰਤਪੂਰਨੀ ਜੀ ਦੇ ਦਰਸ਼ਨ ਕਰਨ ਜਾ ਰਹੇ ਹੋ ਤੁਹਾਡਾ ਹਿਸ਼ਾਰਪੁਰ ਪੁਲਿਸ ਵੱਲੋਂ ਪੂਰੇ ਪ੍ਰਸ਼ਾਸਨ ਵੱਲੋਂ ਜੀ ਆਇਆਂ ਸਵਾਗਤ ਹੈ ਅਸੀਂ ਤੁਹਾਡਾ ਆਪਣੀ ਅੱਖਾਂ ਵਿਸ਼ਾ ਕੇ ਤੁਹਾਡਾ ਜਿਹੜਾ ਸਵਾਗਤ ਹੈ ਉਹ ਕਰਦੇ ਆਂ ਪੁਲਿਸ ਸਾਨੂੰ ਕੋਆਪਰੇਟ ਕਰੋ ਤੇ ਸ਼ਹਿਰ ਵਾਸੀਆਂ ਨੂੰ ਵੀ ਬੇਨਤੀ ਹੈ ਕਿ ਕੋਈ ਵਿਅਕਤੀ ਜਿਹੜਾ ਹੁੱਲੜਬਾਜੀ ਨਾ ਕਰੇ ਇਹਨਾਂ ਬੱਚਿਆਂ ਨੇ ਕੱਲ ਹੁੱਲੜਬਾਜੀ ਕੀਤੀ ਸੀ ਤੇ ਸਾਡੀ ਟੀਮ ਦਾ ਅੱਜ ਸਾਰਾ ਦਿਨ ਲੰਘ ਗਿਆ ਇਹਨਾਂ ਬੱਚਿਆਂ ਦਾ ਘਰ ਲੱਭ ਕੇ ਇਹਨਾਂ ਦਾ ਚਲਾਨ ਕਰਨ ਵਾਸਤੇ ਇਹਨਾਂ ਦੇ ਘਰ ਗਿਫਟ ਦੇ ਕੇ ਚੱਲੇ ਆ ਪਲੀਜ਼ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਪਲੀਜ਼ ਕੋਆਪਰੇਟ ਕਰੋ ਇਦਾਂ ਦੀ ਜਿਹੜੀ ਹੁੱਲੜਬਾਜੀ ਹੈ ਨਾ ਕਰੋ ਅਸੀਂ ਤੁਹਾਨੂੰ ਪੂਰਾ ਆਸਵਾਸਨ ਦਿੰਨੇ ਆ ਅਸੀਂ ਤੁਹਾਡਾ ਚਾਰਾਨ ਕਰਨ ਦਾ ਬਿਲਕੁਲ ਸਾਡਾ ਮਨ ਹੈ ਨਹੀਂ ਪਰ ਜੇ ਤੁਸੀਂ ਹੁੱਲੜਬਾਜੀ ਕਰਕੇ ਇਹ ਮੇਲੇ ਦੇ ਮਾਹੌਲ ਨੂੰ ਖਰਾਬ ਕਰੋਗੇ ਤੇ ਫਿਰ ਅਸੀਂ ਜਿਹੜਾ ਤੁਹਾਡਾ ਚਾਰਾਉ ਜਰੂਰ ਕਰਾਂਗੇ ਆਦਰਵਾਇਜ਼ ਇਹ ਮਾਤਾ ਜੀ ਦੀ ਸੰਗਤ ਹੈ ਉਹਦੇ ਅੱਗੇ ਸਾਡਾ ਸਿਰ ਝੁਕਦਾ ਨਕਮਸਤਕ ਹੁਨੇ ਆ ਮਾਤਾ ਜੀ ਨੂੰ ਤੁਸੀਂ ਜਾ ਕੇ ਦਰਸ਼ਨ ਕਰਕੇ ਆਉਣੇ ਆ ਅਸੀਂ ਤੁਹਾਡੇ ਦਰਸ਼ਨ ਕਰਕੇ ਮਾਤਾ ਜੀ ਦੀ ਜਿਹੜੀ ਹੈਗੀ ਹੈ ਖੁਸ਼ੀ ਹੈ ਉਹ ਲੈਣੀ ਆ ਤੇ ਮੇਲੇ ਦੀਆਂ ਖੁਸ਼ੀਆਂ ਪ੍ਰਾਪਤ ਕਰਨੀਆਂ ਪਲੀਜ਼ ਸਾਨੂੰ ਕੋਆਪਰੇਟ ਕਰੋ ਤਾਂ ਜੋ ਮੇਲਾ ਜਿਹੜਾ ਸੁਖਮਈ ਜਿਹੜਾ ਬਤੀਤ ਹੋ ਸਕੇ ਜੈ ਮਾਤਾ ਦੀ ਸასი ਸ਼ਕਲ